ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ। ਤੇ ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਜਿਹੜੀ ਇਹ ਬਣਾਉਣ ਪਹੁੰਚੇ ਆ ਪਿੰਡ ਰਵਾਲ, ਜ਼ਿਲ੍ਹਾ ਬਾਈ ਨੂੰ ਪੈਂਦਾ ਕਪੂਰਥਲਾ ਤੇ ਤਹਿਸੀਲ ਪੈਂਦੀ ਜੀ ਸੁਲਤਾਨਪੁਰ ਲੋਧੀ। ਬੌਬੀ ਡੇਅਰੀ ਫਾਰਮ ਤੇ ਪਹੁੰਚੇ ਆ। ਬਹੁਤ ਵੀਡੀਓ ਆਪਾਂ ਭਰਾ ਦੀਆਂ ਕਰ ਚੁੱਕੇ ਆ ਜੀ, ਤੇ ਨੌਜਵਾਨ ਵੀਰ ਆ, ਮਿਹਨਤੀ ਬੰਦਾ ਤੇ ਵਧੀਆ ਸੋਹਣੇ ਪਸ਼ੂ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਪੰਜ ਤੋਂ ਛੇ ਨਗ ਦਿਖਾਵਾਂਗੇ, ਖੀਰੀਆਂ ਵੱਛੀਆਂ ਹੋਣਗੀਆਂ ਵੀਡੀਓ ਦੇ ਵਿੱਚ, ਤੇ ਵੀਡੀਓ ਦੇ ਵਿੱਚ ਹੀ ਆਪਾਂ ਮੁੱਲ ਕਰਾਵਾਂਗੇ ਬਾਈ ਤੋਂ ਤੇ ਸਾਰੀ ਡਿਟੇਲ ਜਾਣਕਾਰੀ ਤੁਹਾਨੂੰ ਲੈ ਕੇ ਦੱਸਾਂਗੇ। ਗੱਲਬਾਤ ਵੀ ਬਾਈ ਦੇ ਨਾਲ ਕਰਾਉਂਦੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜਿਆ ਸੱਜਣੋ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook page ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਹੁਤ ਸੋਹਣੇ ਜਾਨਵਰ ਆ ਵੀਰ ਕੋਲੇ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤੇ ਆਪਾਂ ਗੱਲਬਾਤ ਸਾਰੀ ਡਿਟੇਲ ਲੈ ਕੇ ਦਿਖਾਵਾਂਗੇ। ਫਾਰਮ ਦੇ ਨਗ ਹੋਣਗੇ ਜਿੰਨੇ ਵੀ ਹੋਣਗੇ, ਤੇ ਬਾਕੀ ਮੁੱਲ ਬਿਲਕੁਲ ਬਾਈ ਦੇ ਜਾਇਜ਼ ਹੁੰਦੇ ਆ। ਤੇ ਅੱਜ ਤਾਂ ਖਾਸ ਕਰਕੇ ਬੰਦੀ ਛੋੜ ਦਿਵਸ ਆ, ਮਨ ਸਾਰੇ ਭਰਾਵਾਂ ਨੂੰ ਵਧਾਈਆਂ ਤੇ ਦੀਵਾਲੀ ਦੇ ਆਫਰ ਕਰਾਵਾਂਗੇ। ਚਲਾਉਂਦੇ ਆ ਪਟਾਕੇ, ਫਿਰ ਬਹਿੰਦੇ ਆ ਬੌਬੀ ਕੋਲੇ ਕਿਹੋ ਜਿਹੇ ਨਗ ਆ, ਕਰਾਉਂਦੇ ਆ ਗੱਲਬਾਤ ਤੇ ਦਿਖਾਉਂਦੇ ਆ ਤੁਹਾਨੂੰ। ਆਜੋ ਜੀ। ਲਓ ਵੀ ਮਿੱਤਰੋ, ਕਰਦੇ ਆਪਾਂ ਗਾਂਹ ਗੱਲਬਾਤ ਸ਼ੁਰੂ, ਬਾਈ ਤੋਂ ਲੈਂਦੇ ਆ ਡਿਟੇਲ। ਵੈਸੇ ਕੈਮਰਾ ਆਪਾਂ ਸਾਰੇ ਪਸ਼ੂਆਂ ਤੇ ਕੇਰਾ ਮਾਰਤਾ, ਬਹੁਤ ਸੋਹਣੇ ਨਗ ਆ ਤੇ ਸਾਰੀ ਡਿਟੇਲ ਆਪਾਂ ਲੈਂਦੇ ਆ, ਇੱਕ ਦੀ ਇੱਕ ਵੱਛੀ ਦੀ ਪੁੱਛਦੇ ਆ ਵੀ ਕੀ ਡਿਟੇਲ ਆ, ਕਿਹੜੇ ਸੀਮਨ ਦੀਆਂ ਇਹ ਤੇ ਕੀ ਇਹਨਾਂ ਦੇ ਰਿਕਾਰਡ ਆ, ਮਦਰ ਰਿਕਾਰਡ ਕੀ ਆ, ਹਨਾ। ਤੇ ਸਾਰੀ ਗੱਲਬਾਤ ਕਰਾਉਂਦੇ ਆ ਜੀ, ਜੁੜੇ ਰਹੋ ਆਪਣੀ ਵੀਡੀਓ ਦੇ ਨਾਲ ਤੇ ਆਪਣੀ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਪੁੱਛਦੇ ਆ ਬੌਬੀ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੈ ਜੀ?
ਹਾਂਜੀ, ਬਹੁਤ ਵਧੀਆ ਜੀ।
ਆਪਣਾ ਐਡਰੈਸ ਕਨਫਰਮ ਕਰੀ ਬੌਬੀ ਕਿਰਾ।
ਪਿੰਡ ਆਪਣਾ ਰਵਾਲਾ ਜੀ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਜੀ।
ਹਾਂਜੀ, ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਸਤਾਨਵੇਂ ਸੱਤ ਸੌ ਨੱਬੇ ਅਠਾਈ ਛੇ ਸੌ ਇਕਹੱਤਰ।
ਠੀਕ ਹੈ। ਤੇ ਵਧਾਈਆਂ ਫਿਰ ਬਾਈ ਦੀਵਾਲੀ ਦੀਆਂ।
ਤੁਹਾਨੂੰ ਬਹੁਤ ਬਹੁਤ ਭਾਜੀ।
ਤੇ ਫਿਰ ਦੀਵਾਲੀ ਦੇ ਉੱਤੇ ਫਿਰ ਅੱਜ ਆਪਣੇ ਭਰਾਵਾਂ ਵਾਸਤੇ ਕੀ ਆਫਰ ਕਰਾਂਗੇ ਫਿਰ ਮਗਰੋਂ?
ਆਫਰ ਕਰ ਦਾਂਗੇ ਭਾਜੀ ਆਪਾਂ, ਵਧੀਆ ਕਰਾਂਗੇ।
ਠੀਕ ਹੈ ਵੀ ਜਾਣੀ ਕਿ ਵਧੀਆ ਮਾਨ ਤਾਨ ਹੋਊਗਾ, ਕਹਿਣ ਦਾ ਭਾਵ ਹੈ ਨਾ।
ਹਾਂਜੀ ਹਾਂਜੀ, ਬੱਚੀਆਂ ਵੀ ਪੂਰੀਆਂ ਟੌਪ ਦੀਆਂ ਭਾਜੀ, ਐ ਜਾਨ ਵਾਲੀਆਂ ਵਾ।
ਹਾਂ, ਬੱਚੀਆਂ ਵੀ ਟੌਪ ਦੀਆਂ ਤੇ ਖਰੇ ਜਾਨਵਰਾਂ। ਤੇ ਮੋਬਾਈਲ ਨੰਬਰ ਬੋਲ ਦਿਓ ਤਾਂ ਦੁਬਾਰਾ।
ਸਤਾਨਵੇਂ ਸੱਤ ਸੌ ਨੱਬੇ ਅਠਾਈ ਛੇ ਸੌ ਇਕਹੱਤਰ।
ਠੀਕ ਹੈ ਜੀ।
ਹਾਂਜੀ,
ਤੇ ਫਿਰ ਕਿੱਧਰਲੇ ਪਾਸੇ ਉਹ ਵੀ ਕਰਕੇ ਸ਼ੁਰੂ?
ਉਧਰੋਂ ਕਰ ਲੈਂਦੇ ਵੱਡੀ ਬੱਚੀ।
ਠੀਕ ਹੈ। ਲੈ ਵੀ ਮਿੱਤਰੋ, ਦੇਖੋ ਕਿਰਾਂ ਦੀ ਬਹੁਤ ਸੋਹਣੇ ਨਗ ਆ ਤੇ ਪੂਰੇ ਟੌਪ ਦੇ ਆ ਬੱਚ ਬੱਚ ਬੱਚੀਆਂ ਪੂਰੀਆਂ। ਤੇ ਬਹੁਤ ਵੀ ਫਿਰ ਕੀ ਡਿਟੇਲ ਹੈ ਇਹਦੀ ਵੱਛੀ ਦੀ? ਆ ਜੀ ਮਾੜਾ ਇੱਧਰ।
ਹਾਂਜੀ ਹਾਂਜੀ, ਇਹ ਵੀਰੇ ਖੀਰੀ ਆ ਵੱਛੀ।
ਖੀਰੀ ਵੱਛੀ ਆ ਤੇ ਤੇਰਾਂ ਚੌਦਾਂ ਮਹੀਨੇ ਦੀ ਇਹਦੀ ਉਮਰ ਆ ਗਈ ਹੈ।
ਹਾਂਜੀ, ਤੇਰਾਂ ਚੌਦਾਂ ਮਹੀਨਿਆਂ ਦੀ ਹੈ ਜੀ। ਹਾਂਜੀ, ਫਾਰਮ ਚੋਂ ਲਈਆਂ ਆਪਾਂ, ਇੱਕੋ ਫਾਰਮ ਚੋਂ ਲਈਆਂ, ਇੱਕੋ ਫਾਰਮ ਦੀਆਂ।
ਠੀਕ ਹੈ, ਇਹ ਸਾਰੇ ਜਾਨਵਰ ਇੱਕੋ ਫਾਰਮ 'ਚ ਹੀ ਆਏ ਆ।
ਹਾਂਜੀ, ਪੂਰੀਆਂ ਜਾਨ ਵਾਲੀਆਂ।
ਠੀਕ ਹੈ। ਲਓ ਵੀ ਸੱਜਣੋ, ਆਫ ਕੈਮਰਾ ਵੀ ਵੈਸੇ ਵੀਰ ਦੇ ਨਾਲ ਗੱਲਬਾਤ ਹੋਈ ਹੈ, ਕਿਉਂਕਿ ਆਪਾਂ ਜਿਹੜੇ ਵੀ ਘਰੇ ਮੰਨ ਕੇ ਚੱਲੋ ਕਿਸੇ ਵੀ ਘਰੇ ਆਪਾਂ ਵੀਡੀਓ ਬਣਾਉਣ ਜਾਂਦੇ ਆ ਤੇ ਪੰਜ ਸੱਤ ਮਿੰਟ ਗੱਲਬਾਤ ਹੁੰਦੀ ਹੈ ਮਾਲਕ ਦੇ ਨਾਲ ਤੇ ਉਹ ਸਾਰੀ ਡਿਟੇਲ ਆਪਣੇ ਕੋਲੇ ਆ ਜਾਂਦੀ ਆ। ਤੇ ਬਾਈ ਕਹਿੰਦਾ ਵੀ ਆਪਾਂ ਫਾਰਮ ਚੋਂ ਲਈਆਂ, ਬਕਾਇਦਾ ਬਾਈ ਕੋਲੇ ਵੀਡੀਓ ਵੀ ਹੈਗੀ ਹੈਗੀ ਹਨਾ, ਤੇ ਵੀਡੀਓ ਆਪਣੇ ਕੋਲੇ ਬਣੀ ਵੀ ਫਾਰਮ ਦੀ ਬਾਈ ਜਿਹੜੇ ਤੋਂ ਲਈਆਂ ਹਨਾ।
ਚਾਰ ਚਾਰ ਹੀ ਥਾਣਾ ਵੀਰੇ। ਹਾਂਜੀ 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 ਚਾਰ ਚਾਰ ਹੀ ਥਾਣਾ ਵੀਰੇ, ਦੰਦੋਂ ਖੀਰੀਆਂ, ਆਪਾਂ ਦੰਦ ਵੀ ਪੱਟ ਕੇ ਦਿਖਾ ਆ, ਵੱਡੀਆਂ ਮੱਛੀਆਂ ਦੇ ਦਿਖਾ ਵੀ ਦਿੰਦੇ ਆਪਾਂ।
ਚਾਰ ਚਾਰ ਥਣ ਤੇ ਦੰਦੋਂ ਖੀਰੀਆਂ, ਠੀਕ ਆ। ਤੇ ਆਹ ਵੱਛੀ ਜਿਵੇਂ ਵੱਡੇ ਕੱਦ ਕਾਠ ਦੀ, ਇਹਦੀ ਪਤਾ ਵੀਰੇ ਕੀ ਡਿਟੇਲ ਆ ਵੀ ਇਹ ਸੀਮਨ ਕਿਹੜੇ ਦੀ ਆ?
ਇਹ ਇਹ ਆਪ ਜੁਪੀਟਰ ਦੀ ਆ ਜੀ।
ਆ ਜੁਪੀਟਰ ਦੀ ਹੈਗੀ, ਠੀਕ ਹੈ।
ਹਾਂਜੀ ਹਾਂਜੀ ਮਦਰ ਰਿਕਾਰਡ ਇਹਦਾ ਸਾਰੀਆਂ ਦਾ ਤੀਹ ਪਲੱਸ ਹੀ ਆ ਜੀ।
ਤੀਹ ਪਲੱਸ ਵਾਲੀਆਂ ਹੀ ਜਾਣੀ ਕਿ ਕੋਈ ਜ਼ਿਆਦਾ ਚੰਗੀ ਆ ਤੇ ਕੋਈ ਉਹ ਆ ਹਨਾ।
ਹਾਂਜੀ ਹਾਂਜੀ ਵਧੀਆ। ਹਾਂਜੀ
ਤੇ ਫਿਰ ਉਹ ਵੀ ਇਹਨੂੰ ਮਾੜਾ ਖੋਲੀ, ਵੱਛੀ ਦਾ ਕੱਦ ਕੱਦ ਕਾਠ ਬਹੁਤ ਵੱਡਾ ਤੇ ਪੂਰੇ ਮੰਨ ਕੇ ਚਲੋ ਵੱਡੇ ਢਾਂਚੇ ਦੀ ਵਹਿੜ ਤਿਆਰ ਹੋਊਗੀ।
ਹਾਂਜੀ ਚਾਰ ਚਾਰ ਹੀ ਥਾਣਾ ਵੀਰੇ।
ਹਾਂ, ਪਹਿਲਾਂ ਤਾਂ ਦੰਦ ਪੱਟ ਕੇ ਵਿਖਾ ਵੀਰੇ, ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਕਾਠ ਆ ਤੇ ਉਸ ਹਿਸਾਬ ਨਾਲ।
ਹਾਂਜੀ ਹਾਂਜੀ ਥੋੜਾ ਜਿਹਾ ਖੁੱਲੀਆਂ ਆਈਆਂ ਹਨਾ, ਮੰਨਦੀਆਂ ਥੋੜਾ।
ਠੀਕ ਹੈ, ਖੁੱਲਾ ਫਿਰਦਾ ਪਸ਼ੂ ਤਾਂ ਫਾਰਮ ਦਾ ਵੀਰੇ ਕਰਦਾ ਹੀ ਆ, ਤੇ ਕੋਈ ਗੱਲ ਨਹੀਂ, ਫਿਰ ਆਪਾਂ ਬੰਨ ਕੇ ਇੱਥੇ ਉਰੇ ਲਿਆ। ਲਓ ਵੀ ਸੱਜਣੋ, ਮਾਰੋ ਕਰਾਂ ਦੀ ਨਿਗਾਹ, ਦੰਦੋਂ ਵਾਕਈ ਖੀਰੀ ਆ, ਇੱਕ ਦੰਦ ਵੀ ਨਹੀਂ ਹੈ ਸਿੱਟਿਆ ਤੇ ਕੱਚੀ ਖੀਰੀ ਆ ਗਈ ਬਿਲਕੁਲ।
ਇਹ ਕੱਚੀ ਖੀਰੀ ਆ, ਕੱਚੀ ਖੀਰੀ ਆ ਜੀ। ਚਾਰ ਹੀ ਥਾਣਾ ਜੀ।
ਤੇ ਖੋਲ ਲਾ ਮਾੜਾ ਤੋਰਾ ਕਰਾ ਕਰਾਂ ਦੀ ਚੈੱਕ। ਤੇ ਥਣ ਵੀ ਚਾਰ ਹੀ ਆ ਗਏ, ਵਾਧੂ ਫੋੜ ਛੰਗ ਹੈ ਨੀ ਗੀ, ਸੋਹਣਾ ਰੰਗ ਪ੍ਰਿੰਟ ਆ ਵੱਛੀ ਦਾ, ਵੱਡੇ ਢਾਂਚੇ ਦੀ ਗਾਂ ਤਿਆਰ ਹੋਊਗੀ।
ਹਾਂਜੀ
ਲਿਆ ਵੀਰੇ ਲਿਆ ਇੱਧਰ।
ਹਾਂਜੀ
ਤੇ ਥਣ ਚਾਰ ਹੀ ਆ ਗਏ, ਸੋਹਣਾ ਰੰਗ ਪ੍ਰਿੰਟ ਆ ਵੱਛੀ ਦਾ।
ਖੁੱਲੀਆਂ ਫਿਰਦੀਆਂ ਆਈਆਂ ਭਾਜੀ।
ਖੁੱਲੀਆਂ ਫਿਰਦੀਆਂ ਆਈਆਂ ਕਰਕੇ ਥੋੜੀ ਭੱਜ ਤਰੀਕਾ ਕਰਦੀਆਂ ਹਨਾ।
ਕਰਾਈ ਚੈੱਕ ਭਾਜੀ ਕੱਦ ਕਾਠ
ਹਾਂ ਵੇਖੋ ਜੀ ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ।
ਐ ਯਾਦ ਪੂਰੀ ਆ।
ਐ ਮੈਂ ਕਿਹਾ ਵੀ ਉੱਪਰੋਂ ਬਿਲਕੁਲ ਐ ਸਿੱਧੀ ਜਿਹੀ ਆ ਤੇ ਲੱਤਾਂ ਲੁੱਤਾਂ ਵੇਖੋ ਜੀ, ਕੋਈ ਪੈਰਾਂ ਪੂਰਾਂ ਦੀ ਨਾ ਬਹੁਤ ਸੋਹਣੀ, ਹੱਡਾਂ ਪੈਰਾਂ ਦੀ ਮਜ਼ਬੂਤ ਆ, ਸੋਹਣਾ ਢਾਂਚਾ।
ਦੰਦੋਂ ਵੀ ਖੀਰੀ ਆ ਗਈ। ਹਾਂਜੀ
ਮਗਰੋਂ ਪੁੱਠਾ ਪੱਠਾ ਦੇਖੋ ਕਰਾਂ ਦੀ ਵੱਛੀ ਦਾ। ਤੇ ਥਣ ਵੀ ਚਾਰ ਹੀ ਆ ਗਏ। ਤੇ ਬੰਨ ਲੈ ਵੀਰੇ, ਥੋੜ੍ਹੀਆਂ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਨਾ ਪਸ਼ੂ ਡਰਦਾ ਜਿਹਾ ਰਹਿੰਦਾ ਕੈਮਰੇ ਤੋਂ।
ਕਰਾਈ ਚੈੱਕ ਵੀਰੇ, ਕਰਾਈ ਚੈੱਕ।
ਤੇ ਬਹੁਤ ਸੋਹਣਾ ਰੰਗ ਪ੍ਰਿੰਟ ਆ ਤੇ ਖੜਨੀ ਖੁੜਨੀ ਨਾ ਵੱਛੀ ਦੀ ਓਕੇ ਦੀ ਰਿਪੋਰਟ ਆ।
ਕਰ ਚੈੱਕ
ਤੇ ਵੀਰੇ ਬੰਨ ਕਰਾਂ ਦੀ ਇਹਨੂੰ ਫਿਰ। ਤੇ ਬਹੁ ਵੀ ਜਿਹੜੇ ਇਹਨਾਂ ਦੇ ਫਿਰ ਵੀਰੇ ਮੁੱਲ ਹੋਣਗੇ ਉਹ ਆਪਾਂ ਵੀਡੀਓ ਦੇ ਮਗਰੋਂ ਲਾਸਟ ਤੇ ਇਕੱਠੀਆਂ ਦੇ ਹੀ ਕਰ ਦਾਂਗੇ ਹਨਾ।
ਲਾਸਟ ਤੇ ਕਰ ਲਿਓ। ਹਾਂਜੀ
ਤੇ ਮੁੱਲ ਸੱਜਣੋ ਵੀਡੀਓ ਦੇ ਲਾਸਟ ਤੇ ਆਪਾਂ ਇਕੱਠੀਆਂ ਦੇ ਪੁੱਛ ਲਾਂਗੇ ਵੀਰ ਤੋਂ। ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਪੂਰੀ ਵੀਡੀਓ ਵੇਖ ਕੇ ਵੀਰ ਨੂੰ ਫੋਨ ਲਾਇਓ। ਤੇ ਆਪਾਂ ਮੰਨ ਕੇ ਚੱਲੋ ਵੀ ਰੇਟ ਵੀ ਬਿਲਕੁਲ ਜੈਨੂਅਨ ਜਿਹਾ ਤੇ ਬੱਚੀਆਂ ਵੀ ਚੰਗੀਆਂ। ਤੇ ਦੋ ਨੰਬਰ ਤੇ ਵੱਛੀ ਹੈ ਵੀਰੇ, ਇਹਦੀ ਦੱਸ ਕਿੰਨੀ ਉਮਰ ਆ?
ਇਹ ਵੀ ਵੀਰੇ ਦੰਦੋਂ ਖੀਰੀ ਆ ਜੀ।
ਦੰਦੋਂ ਖੀਰੀ ਆ ਗਈ,
ਹਾਂਜੀ, ਤੇਰਾਂ ਚੌਦਾਂ ਮਹੀਨਿਆਂ ਦੀ ਆ ਜੀ।
ਤੇਰਾਂ ਚੌਦਾਂ ਮਹੀਨੇ ਦੀ ਉਮਰ ਆ ਗਈ ਇਹਦੀ ਹੈ।
ਹਾਂਜੀ ਹਾਂਜੀ
ਤੇ ਫਿਰ ਦੇਖੋ ਵੀ ਫੇਸ ਕੁਆਲਿਟੀ ਦੇਖੋ, ਕਿਹੜੇ ਸੀਮਨ ਦੀ ਇਹ ਵੀਰੇ?
ਦੰਦੋਂ ਇਹ ਵੀ ਖੀਰੀ। ਇਹ ਭਾਜੀ ਪੇਪਰ ਦੀ ਆ।
ਪਾਈਪਰ ਦੀ ਆ ਇਹ ਵੀ, ਇਸ ਦੇ ਪਾਈਪਰ ਸੀਮਨ ਦੀ ਆ ਗਈ ਹੈ।
ਹਾਂਜੀ ਹਾਂਜੀ ਪੇਪਰ ਦੀ ਆ। ਹਾਂਜੀ ਹਾਂਜੀ
ਠੀਕ ਆ। ਲਓ ਵੀ ਸੱਜਣੋ, ਬੋਦੀ ਵਾਲੀ ਵੱਛੀ ਆ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਐ, ਕਬੂਤਰੀ ਦਾ ਬੱਚਾ ਹੀ ਆ।
ਇਹ ਕੱਦ ਕਾਠ ਵਾਲੀ ਆ ਭਾਜੀ। ਬਾਈ ਥਣ ਕਰਾਈ ਚੈੱਕ ਜਰਾ, ਕੁਆਲਿਟੀ ਕਰਾਈ ਚੈੱਕ।
ਤੇ ਹਾਂ ਥਾਣਾ ਵੀ ਕਰਾ ਦਿੰਦੇ ਚੈੱਕ, ਚਾਰ ਹੀ ਥਣ ਤੇ ਪੂਰੀ ਵਿਰਲ ਤੇ ਥਣ ਲੱਗਿਆ ਵਾ। ਖੋਲ ਲੈ ਕਰਾ ਤੋਰ, ਸੋਹਣੀ ਪਿੱਠ ਪੁੜੇ ਦੀ ਬਣਾਵਟ ਆ।
ਦੇ ਆ ਪੈਠ ਪੁੱਠ ਦਿਖਾਈ ਭਾਜੀ,
ਬਾਕੀ ਵੱਛੀ ਦੀ ਨਾ, ਵੱਛੀ ਦਾ ਲੈਗ ਸਕੋਰ ਕਰੋ ਚੈੱਕ, ਐ ਲੱਤ ਲੁੱਤ ਵਧੀਆ ਸਿੱਧੀ ਆ, ਉੱਪਰੋਂ ਵੀ ਬਿਲਕੁਲ ਐ ਪਈ ਆ ਪੱਧਰ ਸਮੱਧਰ, ਸੋਹਣਾ ਢਾਂਚਾ ਇਹਦਾ ਵੀ ਵੱਛੀ ਦਾ।
ਪੂਰੀ ਕੱਦ ਵਾਲੀ ਆ। ਦੰਦੋਂ ਵੀ ਖੀਰੀ ਆ,
ਤੇ ਦੰਦੋਂ ਆ ਗਈ ਖੀਰੀ ਹੈ।
ਖੁੱਲੀਆਂ ਰਹੀਆਂ ਹੋਈਆਂ ਥੋੜਾ ਜਿਹਾ।
ਠੀਕ ਆ, ਵੈਸੇ ਇਹ ਆਪਣੇ ਚੈੱਕ ਕਰੀਆਂ ਹੋਈਆਂ ਵੀਰੇ ਦੰਦੋਂ ਖੀਰੀਆਂ ਹੈ ਨਾ।
ਹਾਂਜੀ ਹਾਂਜੀ
ਲਓ ਵੀ ਮਿੱਤਰੋ, ਫੇਸ ਕੁਆਲਿਟੀ ਵੀ ਦੇਖੋ, ਨਿੱਕਾ ਕੰਨ ਆ ਗਿਆ ਤੇ ਬੋਦੀ ਵਾਲੀ ਵੱਛੀ ਹੈਗੀ। ਵਾਈਟ ਕਲਰ ਦੇ ਵਿੱਚ ਬਲੈਕ ਡੱਬ ਆ ਗਏ। ਬਹੁਤ ਸੋਹਣਾ ਢਾਂਚਾ ਵੱਛੀ ਦਾ ਤੇ ਬਾਕੀ ਦੰਦੋ ਖੀਰੀ ਹੈ, ਹਨਾ ਬੋਵੀ?
ਹਾਂਜੀ ਹਾਂਜੀ।
ਤੇ ਤੇਰੀਆਂ ਕਹਦਾ ਹੂੰ ਇਹ ਨਾ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਥੋੜਾ ਭੱਜ ਤੜੇਕਾ ਕਰਦੀਆਂ ਜ਼ਿਆਦੇ, ਵੀ ਦੰਦ ਬੰਨ ਕੇ ਜਾਂ ਤਾਂ ਦਿਖਾ ਦੇ, ਤੇ ਜੇ ਤੁਹਾਡੀ ਤਸੱਲੀ ਹੈ ਤੇਰੇ ਚੈੱਕ ਕਰੇ ਆ ਤੇ ਫਿਰ ਬਸ ਠੀਕ ਆ।
ਹਾਂਜੀ ਆਪਾਂ ਬੰਨ ਕੇ ਦੰਦ ਵੀ ਦਿਖਾ ਦਿੰਦੇ। ਆਪਣੀ ਤਸੱਲੀ ਆ ਭਾਜੀ ਇਸ ਬੱਚੇ ਦਾ।
ਕਿਉਂਕਿ ਪਹਿਲੇ ਨੰਬਰ ਵਾਲੀ ਵੱਛੀ ਦਾ ਵੀ ਆਪਾਂ ਨੂੰ ਵੱਡਾ ਢਾਂਚਾ ਲੱਗਦਾ ਸੀ, ਮੈਂ ਕਿਹਾ ਵੀ ਦੋ ਦੰਦ ਨਾ ਹੋਵੇ, ਪਰ ਵੱਛੀ ਦੰਦੋ ਖੀਰੀ ਆ ਵਾਕਈ।
ਆਈ ਭਾਈ ਕਰਾਈ ਮੈਂ ਚੈੱਕ।
ਤੇ ਇਹ ਵੀ ਆਪਾਂ ਦੇਖ ਹੀ ਲੈਂਦੇ ਆ, ਦੰਦੋ ਖੀਰੀ ਆ ਬਾਈ, ਸਹੀ ਗੱਲ ਆ, ਵਾਕਈ ਵਾਕਈ ਪਿਓਰ ਖੀਰੀ ਆ, ਕੋਈ ਝੂਠ ਵਾਲੀ ਤਾਂ ਗੱਲ ਹੀ ਨਹੀਂ, ਕਿਉਂਕਿ ਪੁਰਾਣਾ ਕੰਮ ਆ ਵੀਰ ਦਾ ਤੇ ਵਧੀਆ ਸਾਫ ਸੁਥਰਾ ਕੰਮ ਆ।
ਪਿਓਰ ਖੀਰੀ। ਕੱਦ ਕੱਦ ਕਾਠ ਵੀ ਬਹੁਤ।
ਥੋੜਾ ਜਿਹਾ ਪਸ਼ੂ ਫਿਰ ਜਿਹੜੇ ਖੁੱਲੇ ਫਿਰਦੇ ਆਉਂਦੇ ਆ, ਉਹ ਇੰਨਾ ਕੁ ਤਾਂ ਕਰਦੇ ਹੀ ਆ। ਬੰਦੇ ਕਰਾਂ ਦੀ ਹਿੰਮਤ ਨਾਲ ਬਾਈ, ਤੇ ਫਿਰ ਵੀਡੀਓ ਜ਼ਿਆਦਾ ਲੰਬੀ ਬਣ ਜਾਂਦੀ ਆ।
ਹਾਂਜੀ ਹਾਂਜੀ।
ਬਹੁਤ ਸੋਹਣੀ ਵੱਛੀ ਆ, ਵਾਈਟ ਕਲਰ ਦੇ ਵਿੱਚ ਆ ਗਈ, ਬਲੈਕ ਡੱਬ। ਬਾਕੀ ਥਣਾ ਥੁਣਾ ਦੀ ਜਿਹੜੀ ਥਣ ਝੋਲੀ ਦੀ ਪਾਸ ਆ, ਚਾਰ ਚਾਰ ਹੀ ਥਣ ਆ, ਵਾਧੂ ਫੋੜ ਛਾਂਗ ਕਿਸੇ ਦੇ ਵੀ ਨਹੀਂ ਮਿਲਣੀ ਤੁਹਾਨੂੰ, ਤੇ ਸੋਹਣੇ ਪਸ਼ੂ ਆ।
ਬਾਹਲੀ ਸਾਫ ਆ ਭਾਜੀ ਯਾਰ ਬੱਚੀ। ਕਰਾਇਓ ਚੈੱਕ ਭਾਜੀ। ਐ ਕੱਦ ਕਾਠ ਵਾਲੀ ਆ, ਵਧੀਆ।
ਹਾਂ, ਤੇ ਤਿੰਨ ਨੰਬਰ ਤੇ ਜਿਹੜੀ ਵੱਛੀ ਆ ਵੀਰੇ, ਇਹਦੀ ਕਿੰਨੀ ਉਮਰ ਆ?
ਇਹਦੀ ਉਮਰ ਭਾਜੀ, ਇਹਦੀ ਵੀ ਉਮਰ ਆਪਣੇ ਦੱਸਿਆ ਚੌਦਾਂ ਕੁ ਮਹੀਨੇ ਆ।
ਹਾਂ, ਇਹ ਤਾਂ ਦੱਸਤੀ ਵੀ ਦੰਦੋ ਖੀਰੀ ਆ ਨਾਲੇ।
ਹਾਂਜੀ, ਇਹਦੀ ਵੀ ਭਾਜੀ ਬਾਰਾਂ ਮਹੀਨੇ ਉਮਰ, ਸਾਲ ਦੀ ਆ ਹਜੇ।
ਇਹਦੀ ਬਾਰਾਂ ਮਹੀਨੇ ਉਮਰ ਆ, ਠੀਕ ਆ।
ਹਾਂਜੀ ਹਾਂਜੀ, ਬਾਰਾਂ ਕੁ ਮਹੀਨੇ ਦੀ।
ਤੇ ਬਹੁਤ ਸੋਹਣਾ ਰੰਗ ਪ੍ਰਿੰਟ ਆ। ਇਹਦੀ ਕੀ ਡਿਟੇਲ ਆ ਵੀਰੇ, ਕਿਹੜੇ ਸੀਮਨ ਦੀ ਆਪ ਇਹ?
ਇਹ ਏਬੀਐਸ ਦੇ ਬਰੂਡ ਸੀਮਨ ਦੀ ਆ ਜੀ ਆਪ, ਬਰੂਡ ਦੀ ਆ।
ਏ ਬੀ ਐਸ ਦੇ ਬਰੂਡ ਸੀਮਨ ਦੀ ਹੈਗੀ, ਠੀਕ ਆ।
ਹਾਂਜੀ, ਥਣ ਝੋਲੀ ਚੈੱਕ ਕਰਾਈ।
ਤੇ ਦੰਦੋ ਆ ਗਈ ਖੀਰੀ। ਤੇ ਮਦਰ ਕਾਰਡ ਇਹਦਾ ਵੀਰੇ?
ਹਾਂਜੀ, ਮਤਲਬ ਘੱਟ ਸਾਰੀਆਂ ਤੀਹ ਪਲੱਸ ਹੀ ਆ ਭਾਜੀ।
ਤੀਹ ਤੀਹ ਪਲੱਸ ਵਾਲੀਆਂ ਹੈ, ਠੀਕ ਆ।
ਹਾਂਜੀ ਹਾਂਜੀ, ਕਰਾਇਓ ਚੈੱਕ ਝੋਲੀ ਝੋਲੀ।
ਲਓ ਹਾਂ, ਚਾਰ ਥਣ ਆ ਗਏ ਤੇ ਥੱਲਿਓਂ ਤਾਂ ਐਂ ਜਿਵੇਂ ਗੱਭਣ ਹੁੰਦੀ ਆ।
ਚਾਰ ਚਾਰ ਹੀ ਥਾਣਾ ਗੱਭਣ ਹੁੰਦੀ
ਖੋਲ ਲਾ ਫਿਰ, ਇੱਥੇ ਹੀ ਕਰਾ ਦੀ ਤੋਰਾ ਚੱਕ ਇੱਧਰ ਨੂੰ, ਫਿਰ ਇੱਧਰ ਨਾ ਬਾਹਰ ਭੱਜ ਜਾਂਦੀਆਂ ਬੱਚੀਆਂ।
ਭਾਜੀ, ਖੁੱਲੀਆਂ ਫਿਰਦੀਆਂ ਆਈਆਂ ਨਾ, ਜਾਣ ਵਾਲੀਆਂ ਵਾ।
ਹਾਂ, ਤੇ ਸੋਹਣਾ ਰੰਗ ਪ੍ਰਿੰਟ ਆ ਗਿਆ। ਇਹ ਆ ਗਈ ਬੱਚੀ ਤਿੰਨ ਨੰਬਰ ਤੇ ਵੀਰੋ। ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ। ਮੈਂ ਮੈਂ ਕਿਹਾ ਵੀ ਇੱਕ ਦੂਜੀ ਤੋਂ ਚੜ੍ਹਦੀਆਂ ਹੀ ਆ, ਹਨਾ ਉਹ ਵੀ ਵੀ ਜਿਹੜੀ ਪਹਿਲੇ ਨੰਬਰ ਵਾਲੀ ਖੋਲਦੀ, ਉਦੋਂ ਦੂਜੀ ਵਾਲੀ ਚੰਗੀ, ਉਦੋਂ ਤੀਜੇ ਵਾਲੀ ਵੀ, ਜਾਣੀ ਕਿ ਕਹਿਣ ਦਾ ਭਾਵ ਇਹ ਆ ਵੀ ਤਿੰਨੇ ਜਾਨਵਰ ਤਿੰਨੇ ਹੀ ਚੰਗੇ ਆ।
ਚੜ੍ਹਦੀ ਤਾਂ ਚੜ੍ਹਦੀ ਆ ਜੀ। ਹਾਂਜੀ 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 ਹਾਂਜੀ।
ਤੇ ਬਹੁਤ ਸੋਹਣੇ ਨਾਗ ਆ ਤੇ ਚੰਗੀਆਂ ਵਹਿੜਾਂ ਆ ਗਈਆਂ ਤੇ ਰੰਗ ਪ੍ਰਿੰਟ ਵੀ ਸੋਹਣਾ। ਬਾਕੀ ਵੱਛੀ ਦਾ ਨਾ ਖੜਨੀ ਖੁੜਨੀ ਕਰੋ ਚੈੱਕ, ਬਹੁਤ ਸੋਹਣੀ ਹੈ, ਨਖਰੇ ਵਾਲੀ ਵੱਛੀ ਆ ਗਈ। ਦੇਖੋ ਜੀ, ਹਾਂ, ਬਹੁਤ ਸੋਹਣਾ ਰੰਗ ਪ੍ਰਿੰਟ ਹੈਗਾ, ਚੰਗੀ ਲਹੂ ਪਾਣੀ ਵਾਲੀ ਆ, ਨਿੱਗਰ ਨਰੋਈ ਆ।
ਪੂਰੀ ਜਾਨ ਵਾਲੀ ਆ ਭਾਜੀ।
ਲੈ ਚੱਲ ਵੀਰੇ, ਹਾਂ ਬੰਦੇ ਕਰਾਂ ਦੀ।
ਤੋਰਦੀ ਆ ਮਾੜੀ ਜੀ,
ਬਾਕੀ ਤੋਰਾ ਤਾਰਾ ਤਾਂ ਓਕੇ ਆ, ਘੋੜੀ ਦੀ ਘੋੜੀ ਵਰਗੀਆਂ ਆਈਆਂ, ਤੋਰੇ ਦੀ ਤਾਂ ਗੱਲ ਨਹੀਂ ਕੋਈ।
ਮਾੜੀ ਤੋਰਦੀ। ਖੁੱਲੀਆਂ ਫਿਰਦੀਆਂ ਆਈਆਂ ਭਾਜੀ, ਥੋੜਾ ਕੱਪ ਕਰਦੀਆਂ।
ਹਾਂ ਹਾਂ, ਲਿਆ ਵੀਰੇ ਮੋੜ ਲਿਆ, ਬੰਦੇ ਕਰਾਂ। ਇਹ ਆ ਗਈ ਵੱਛੀ ਜੀ ਤਿੰਨ ਨੰਬਰ ਤੇ। ਤੇ ਸੀਮਨ ਡਿਟੇਲ ਇਹਦੀ ਬਾਈ ਨੇ ਦੱਸਤੀ। ਇਹ ਏ ਬੀ ਐਸ ਦੇ ਏ ਬੀ ਐਸ ਦੇ ਕਿਹੜੀ ਬਰੂਡ ਦੀ ਆ ਇਹ?
ਦੰਦੋਂ ਇਹ ਵੀ ਖੀਰੀ ਹੈ ਜੀ। ਇਹ ਬਰੂਡ ਦੀ ਹੈ ਜੀ।
ਬਰੂਡ ਦੀ ਆ ਗਈ। ਤੇ ਮਦਰ ਕਾਰਡ ਬਾਈ ਕਹਿੰਦਾ ਵੀ ਸਾਰੇ ਪਸ਼ੂਆਂ ਦੇ ਨਾ ਤੀਹ ਪਲੱਸ ਵਾਲੀਆਂ ਹੀ ਆ, ਮਾੜੀ ਵਿੱਚ ਕੋਈ ਵੀ ਨਹੀਂ।
ਕਿਉਂਕਿ ਜਿਹੜੀ ਫਾਰਮ ਦੀ ਬਰੀਡ ਹੁੰਦੀ ਫਿਰ ਆਪਾਂ ਨੂੰ ਆਮ ਹੀ ਪਤਾ ਵੀ ਅੱਜ ਕੱਲ੍ਹ ਵੀਹ ਵੀਹ ਬਾਈ ਬਾਈ ਕਿਲੋ ਤਾਂ ਆਮ ਘਰੇਲੂ ਗਾਈਆਂ ਤੀਹ ਤੀਹ ਕਿਲੋ ਵੀ ਦੁੱਧ ਦੇ ਜਾਂਦੀਆਂ, ਤੇ ਜਿਹੜੀਆਂ ਫਾਰਮ 'ਚ ਲਈਆਂ ਤੇ ਚੰਗੀਆਂ ਹੀ ਹੋਣਗੀਆਂ। ਤੇ ਬਾਕੀ ਬਾਈ ਕਹਿੰਦਾ ਵੀ ਤੀਹ ਪਲੱਸ ਮਦਰ ਕਾਰਡ ਇਹਨਾਂ ਦੇ। ਤੇ ਜਿਹੜੀ ਚਾਰ ਨੰਬਰ ਤੇ ਵੱਛੀ ਹੈ ਵੀਰੇ, ਇਹਦੀ ਦੱਸ ਕੀ ਡਿਟੇਲ ਆ, ਕਿੰਨੀ ਉਮਰ ਹੈ ਜੀ?
ਇਹ ਡੈਨਮਾਰਕ ਚਾਲੀ ਇੱਕ ਬੱਤੀ ਦੀ ਆਪ ਆ ਜੀ।
ਡੈਨਮਾਰਕ ਦੇ ਚਾਲੀ ਇੱਕ ਬੱਤੀ ਦੀ ਆ ਗਈ ਹੈ।
ਹਾਂਜੀ, ਦੰਦੋ ਆ ਗਈ ਖੀਰੀ ਜੀ।
ਦੰਦੋ ਆ ਗਈ ਖੀਰੀ, ਪੂਛ ਫਾੜ ਫਿਰ ਕਰਾਂ ਦੀ।
ਥਣ ਝੋਲੀ ਚੈੱਕ ਕਰਾਂ।
ਤੇ ਚਾਰ ਹੀ ਥਣ, ਮੈਂ ਕਿਹਾ ਵੀ ਕਿਆ ਬਾਤਾਂ ਹੀ ਆ, ਲੈ ਖੋਲ ਲਿਆ ਕਰਾਂ ਦੀ। ਤੇ ਦੰਦੋ ਖੀਰੀ ਆ ਗਈ, ਉਮਰ ਆ ਗਈ ਗਿਆਰਾਂ ਕੁ ਮਹੀਨੇ।
ਉਮਰ ਭਾਜੀ, ਉਮਰ ਇਹਦੀ ਗਿਆਰਾਂ ਬਾਰਾਂ ਮਹੀਨੇ। ਹਾਂਜੀ।
ਤੇ ਕਿਹੜੇ ਸੀਮਨ ਦੀ ਦੱਸਿਆ? ਚਾਲੀ ਇੱਕ
ਇਹ ਚਾਲੀ ਇੱਕ ਬੱਤੀ ਦੀ
ਚਾਲੀ ਇੱਕ ਬੱਤੀ ਦੀ। ਠੀਕ ਆ, ਲਿਆ ਕੋਈ ਨਹੀਂ, ਬਸ ਇੱਥੋਂ ਹੀ ਮੋੜ ਲਈ, ਭਾਵੇਂ ਉਹਨੂੰ ਪਿੱਛੇ ਨੂੰ ਕੱਢਣਾ।
ਥੋੜਾ ਡਰਦੀ ਵਾਲਾ
ਉਹ ਵੀ ਸੱਜਣੋ, ਚਾਰ ਨੰਬਰ ਵਾਲੀ ਵੱਛੀ ਦੀ ਬਹੁਤ ਸੋਹਣੀ ਕੁਆਲਿਟੀ ਆ, ਚੰਗੀ ਆ। ਤੇ ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ ਗਿਆ ਤੇ ਬੋਦੀ ਵਾਲੀ ਵੱਛੀ ਆ ਗਈ।
ਥੋੜਾ ਡਰਦੀ ਆ ਜੀ।
ਤੇ ਬਾਈ ਕਹਿੰਦਾ ਵੀ ਥੋੜੇ ਪਸ਼ੂ ਨਾ ਡਰਦੇ ਜੇ ਰਹਿੰਦੇ ਆ, ਤਾਂ ਕਰਕੇ ਆ।
ਐ ਜਾਨ ਵਾਲੀ ਆ।
ਤੇ ਪੂਰੀ ਨਿੱਗਰ ਨਰੋਈ ਆ, ਚੰਗੀ ਸਾਂਭੀ ਵੀ ਆ। ਬਾਕੀ ਜਿਹੜੀਆਂ ਫਾਰਮ ਵਾਲੀ ਵੱਛੀਆਂ ਹੁੰਦੀਆਂ ਸੱਜਣੋ, ਇਹ ਚੰਗੀਆਂ ਹੀ ਆ ਸਾਰੀਆਂ ਦਾ ਨਾ। ਬੀ ਸੀ ਐਸ ਸਕੋਰ ਵੀ ਇੱਕੋ ਜਿਹਾ, ਕੋਈ ਐ ਵੱਛੀ ਕੋਈ ਜ਼ਿਆਦਾ ਕੋਈ ਲਿੱਸੀ ਲਾਵੀਂ ਨਹੀਂ ਤੇ ਕੋਈ ਮੋਟਾਪਾ ਪਾਣ ਨਹੀਂ, ਬਿਲਕੁਲ ਐ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਆ ਉਹੀ ਚੀਜ਼ ਆ।
ਕਰਾਈ ਵੀਰੇ ਨਖਰਾ ਚੈੱਕ
ਹਾਂ, ਨਖਰਾ ਨੁਖਰਾ ਦੇਖੋ ਜੀ ਵੱਛੀ ਦਾ, ਐ ਲੰਮ ਵੇਲ ਬੂਲ ਬਹੁਤ ਆ, ਸਾਰੀਆਂ ਵੱਛੀਆਂ 'ਚੋਂ ਵੇਲ ਚੰਗੀ ਆ ਤੇ ਚੰਗੀ ਨਿੱਗਰ ਨਰੋਈ ਆ ਗਈ। ਦੰਦੋ ਆ ਗਈ ਖੀਰੀ ਤੇ ਉਮਰ ਆ ਗਈ ਇਹਦੀ ਗਿਆਰਾਂ ਕੁ ਮਹੀਨੇ। ਤੇ ਇਹ ਹੈਗੀ ਹੈਗੀ ਡੈਨਮਾਰਕ ਦੇ ਚਾਲੀ ਇੱਕ ਚਾਲੀ ਇੱਕ ਬੱਤੀ ਦੀ।
ਚਾਲੀ ਇੱਕ ਬੱਤੀ ਦੀ।
ਲਿਆ ਵੀ ਬੰਨ੍ਹ ਦੇ ਕਰਾਂ ਦੀ। ਬਹੁਤ ਸੋਹਣੀਆਂ ਵੱਛੀਆਂ ਸੱਜਣੋ ਤੇ ਚੰਗੀ ਵਧੀਆ ਨਿੱਗਰ ਨਰੋਈ ਆ ਗਈ, ਸੋਹਣਾ ਕੱਦ ਕਾਠ ਆ ਵੱਛੀ ਦਾ, ਬਾਕੀ ਰੰਗ ਪ੍ਰਿੰਟ ਵੀ ਸੋਹਣਾ। ਤੇ ਫਾਰਮ ਦੀ ਬਰੀਡ ਆ ਗਈ ਸਾਰੀ ਤੇ ਇੱਕ ਤੋਂ ਇੱਕ ਚੜ੍ਹਦੀ ਆ। ਸਾਰੀਆਂ ਵੱਛੀਆਂ ਨਾ ਇੱਕ ਦੂਜੀ ਤੋਂ ਵੱਧ ਕੇ ਆ, ਪਰ ਹਰੇਕ ਵੱਛੀ ਆਪਦੀ ਆਪਦੀ ਥਾਂ ਬਹੁਤ ਚੰਗਾ। ਰੇਟ ਆਪਾਂ ਬਾਈ ਤੋਂ ਪੁੱਛਾਂਗੇ ਵੀਡੀਓ ਦੇ ਲਾਸਟ ਤੇ ਸਾਰੀਆਂ ਦੇ ਇਕੱਠਿਆਂ ਦਾ। ਇਦੋਂ ਅੱਗੇ ਜਿਹੜੀ ਵੱਛੀ ਵੀਰੇ, ਮੂਹਰੇ ਖੜ ਕੇ ਦੱਸਿਆ ਕਰੋ ਡਿਟੇਲ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਕੀ ਡਿਟੇਲ ਆ ਵੀਰੇ?
ਇਹ ਵੀਰੇ ਉਮਰ ਇਹਦੀ ਹੈਗੀ ਹੈ ਦਸ ਕੁ ਮਹੀਨੇ।
ਉਮਰ ਆ ਗਈ ਦਸ ਮਹੀਨੇ ਤੇ ਦੰਦੋ ਖੀਰੀ ਹੈ ਵੀ।
ਹਾਂਜੀ ਹਾਂਜੀ। ਇਹ ਦੰਦੋ ਖੀਰੀ ਆ ਜੀ ਇਹ।
ਠੀਕ ਹੈ।
ਹਾਂਜੀ।
ਤੇ ਇਹ ਕਿਹੜੇ ਸੀਮਨ ਦੀ ਆ?
ਇਹ ਡੈਨਮਾਰਕ ਚਾਲੀ ਇੱਕ ਛੱਬੀ ਦੀ ਹੈ ਜੀ।
ਚਾਲੀ ਇੱਕ ਛੱਬੀ ਦੀ ਆ ਗਈ, ਡੈਨਮਾਰਕ ਦੇ ਚਾਲੀ ਇੱਕ ਛੱਬੀ ਦੀ।
ਹਾਂਜੀ
ਤੇ ਮਦਰ ਕਾਰਡ ਇਹਦਾ?
ਹਾਂਜੀ। ਮਤਲਬ ਕਾਰਡ ਇਹਦਾ ਵੀ ਤੀਹ ਪਲੱਸ ਵਾਲੀਆਂ ਹੀ ਆ, ਇੱਕੋ ਫਾਰਮ ਚੋਂ ਲਈਆਂ ਆ, ਚੰਗੀਆਂ ਗਾਈਆਂ ਦੀਆਂ ਆ ਜੀ, ਐ ਪੂਰੀਆਂ ਜਾਨ ਵਾਲੀਆਂ, ਕੋਈ ਲਿੱਸੀਆਂ ਲਾਉਣੀਆਂ ਨਹੀਂ ਜੀ।
ਠੀਕ ਹੈ, ਠੀਕ ਹੈ, ਇੱਕੋ ਫਰਮ ਚ ਲਈਆਂ। ਹੂੰ, ਨਹੀਂ ਆਹ ਖੋਲ ਲਾ ਫਿਰ ਵੀਰੇ, ਕਰਾਈਏ ਤੋਰਾ ਤਾਰਾ ਚੈੱਕ।
ਹਾਂਜੀ।
ਲਓ ਵੀ ਸੱਜਣੋ, ਕਿੰਨੀ ਉਮਰ ਦੱਸਿਆ ਬੋਬੀ?
ਦਸ ਕੁ ਮਹੀਨੇ ਆ ਜੀ ਵੀਰੇ।
ਦਸ ਮਹੀਨੇ ਉਮਰ ਦੱਸਿਆ। ਤੇ ਵੱਛੀ ਦੀ ਨਾ ਐ ਮੈਂ ਕਿਹਾ ਵੀ ਖੜਨੀ ਖੁੜਨੀ ਕਰੋ ਚੈੱਕ, ਨਖਰਾ ਨੁਖਰਾ ਬਹੁਤ ਆ ਵੱਛੀ ਦਾ, ਬਹੁਤ ਸੋਹਣਾ ਟੌਪ ਦਾ ਬੱਚਾ ਆ ਗਿਆ ਇਹ।
ਕੁਆਲਿਟੀ ਚੈੱਕ ਕਰਾਈ ਵੀਰੇ।
ਦੇਖੋ ਜੀ, ਰੰਗ ਪ੍ਰਿੰਟ ਵੀ ਪੂਰਾ ਬਾਕਮਾਲ ਆ ਤੇ ਬਾਕੀ ਨਿੱਗਰ ਨਰੋਈ ਆ ਪੂਰੀ, ਹਨਾ, ਕੋਈ ਐ ਨਹੀਂ ਕੋਈ ਲਿੱਸੀ ਲਾਮੀ ਹੈ।
ਬਾਈ ਝੋਲੀ ਚੈੱਕ ਕਰਾਈ ਇਹਦੀ, ਜਿੱਦਾਂ ਗੱਭਣਾਂ ਦੀ ਹੁੰਦੀ ਗੱਭਣਾਂ।
ਤੇ ਚਾਰ ਹੀ ਥਣ ਹੈਗੇ ਤੇ ਥਣ ਝੋਲੀ ਦੀ ਤਾਂ ਐ ਜਿਵੇਂ ਗੱਭਣ ਹੁੰਦੀ ਆ ਪੰਜ ਚੌ ਮਹੀਨਿਆਂ ਦੀ।
ਹਾਂਜੀ, ਕਰਾਈ ਚੈੱਕ ਵੀਰ।
ਵੇਲ ਬੂਲ ਬਹੁਤ ਸੋਹਣੀ ਹੈ ਬਾਕੀ ਪੱਧਰ ਸਮੱਧਰ ਤੇ ਲੈਗ ਸਕੋਰ ਇਹਦਾ ਬਹੁਤ ਸੋਹਣਾ ਵੱਛੀ ਦਾ। ਜਿਹੜੀਆਂ ਇਹੋ ਜਿਹੀਆਂ ਵੱਛੀਆਂ ਹੁੰਦੀਆਂ, ਛੇਤੀ ਬੁਢੇਪਾ ਨਹੀਂ ਵਿਖਾਉਂਦੀਆਂ ਇਹ, ਜਿਹੜੇ ਪਸ਼ੂ ਦੀ ਇਸ ਤਰ੍ਹਾਂ ਦੀ ਕੁਆਲਿਟੀ ਆ।
ਹਾਂਜੀ ਹਾਂਜੀ ਬਈ ਫਾਰਮ ਦੀਆਂ ਤਾਂ ਹੀ ਪੇਟ ਚੱਕੇ ਹੋਏ ਨੇ, ਤਾਂ ਤੁਹਾਨੂੰ ਪਤਾ ਘਰੇਲੂ ਬੱਚਿਆਂ ਦੇ ਵੀ।
ਹਾਂ, ਕੋਈ ਵੱਛੀ ਕੋਈ ਢਿੱਡਲ ਜੀ ਨਹੀਂ, ਕੋਈ ਪੇ ਕਿਸੇ ਦਾ ਪੇਟ ਨਹੀਂ ਕੋਈ ਵਧਿਆ ਵਾ, ਐ ਛਾਂਟਵੀਆਂ ਪਈਆਂ ਤੇ ਸੋਹਣਾ ਬੀ ਸੀ ਐਸ ਸਕੋਰ ਆ ਸਾਰੀਆਂ ਵੱਛੀਆਂ ਦੇ, ਇੱਕੋ ਜਿਹੀਆਂ ਪਈਆਂ।
ਹਾਂਜੀ
ਲੈ ਚੱਲ ਵੀਰੇ, ਮੱਥੇ ਪਟਾ ਆ ਗਿਆ ਘੋੜੇ ਵਾਲਿਆਂ ਵਾਂਗੂ, ਜਿਵੇਂ ਅਗਲਾ ਕਹਿੰਦਾ ਘੋੜੀ ਘੋੜ ਗੋਈ ਆ, ਹੈਨਾ, ਐ ਘੋੜੀ ਵਾਂਗੂ ਤੁਰਦੀ ਆ, ਨੁਗਰੀ ਵਿਸ਼ਰੀ ਵਾਂਗੂ।
ਹਾਂਜੀ ਹਾਂਜੀ ਹਾਂਜੀ
ਬਹੁਤ ਸੋਹਣੀ ਚੰਗੀ ਨਿੱਗਰ ਨਰੋਈ ਵੱਛੀ ਹੈਗੀ ਤੇ ਥਣ ਹੈਗੇ ਚਾਰ ਹੀ, ਝੋਲੀ ਝਾਲੀ ਥੱਲੋਂ ਬਹੁਤ ਚੰਗੀ ਆ ਤੇ ਵਜਨ ਵਜੂਦ ਬਹੁਤ ਚੰਗਾ ਹੈ ਨਾ ਬਾਈ।
ਬਹੁਤ ਵਧੀਆ ਜੀ, ਐਨ ਜਾਨ ਵਾਲੀ ਆ।
ਰੰਗ ਪ੍ਰਿੰਟ ਚਮਕ ਦਮਕ ਨਾ ਸਾਰੀਆਂ ਵੱਛੀਆਂ ਦੀ ਇੱਕੋ ਜਿਹੀ ਆ।
ਆਹ ਚੀਜ਼ ਚੈੱਕ ਕਰਾਈ ਵੀਰੇ, ਪੈਟ ਕਰਾਈ ਚੈੱਕ
ਹਾਂ, ਬਹੁਤ ਸੋਹਣਾ। ਲਓ ਦੇਖੋ, ਪੁੱਠਾ ਪੱਠਾ ਨਾ ਬਹੁਤ ਚੰਗਾ ਤੇ ਲੈਗ ਸਕੋਰ ਵੀ ਬਹੁਤ ਵਧੀਆ ਤੇ ਸੋਹਣੀ ਬਣਤਰ ਆ, ਚੰਗੀ ਵਹਿੜ ਤਿਆਰ ਹੋਊਗੀ।
ਕਰਾਇਓ ਝੋਲੀ ਚੈੱਕ। ਹਾਂਜੀ
ਜਿਹੜੇ ਭਰਾ ਨੇ ਕੋਈ ਨਵਾਂ ਕੰਮ ਕਰਨਾ, ਨਵੀਂ ਫਾਰਮ ਦੀ ਸਟਾਰਟਿੰਗ ਕਰਨੀ ਹੈ ਤੇ ਹਾਂ ਸਹੀ ਗੱਲ ਹੈ, ਤੇ ਸਾਰੀਆਂ ਵੱਛੀਆਂ ਹੀ ਚੰਗੀਆਂ।
ਬਈ ਬਾਹਲਾ ਤਾਂ ਨਹੀਂ ਕਹਿੰਦੇ, ਜਿੱਦਣ ਤਿਆਰ ਹੋ ਗਈਆਂ ਡੇਢ ਡੇਢ ਲੱਖ ਨੂੰ ਵੇਚਣ ਦੀ ਆ।
ਜਿਹੜੇ ਕਿਸੇ ਭਰਾ ਨੇ ਕੋਈ ਨਵਾਂ ਕੰਮ ਕਰਨਾ ਸੱਜਣੋ, ਤੇ ਬਹੁਤ ਵਧੀਆ ਵੀਰ ਕੋਲੇ ਵੱਛੀਆਂ ਤੇ ਚੰਗਾ ਨਖਰਾ ਨੁਖਰਾ ਆ ਗਿਆ ਵੱਛੀ ਦਾ, ਸੋਹਣਾ ਰੰਗ ਪ੍ਰਿੰਟ ਆ ਗਿਆ। ਇਦੋਂ ਅੱਗੇ ਆ ਗਈ ਬਹੁ ਜਰਸੀ, ਹੈ ਨਾ?
ਹਾਂਜੀ, ਇਹਦੀ ਉਮਰ ਵੀ ਦਸ ਮਹੀਨੇ ਆਈ ਹੈ, ਪੰਜਾਹ ਜ਼ੀਰੋ ਬਾਹਠ ਦੀ ਹੈ ਜੀ ਜਰਸੀ।
ਇਹਦੀ ਕੀ ਡਿਟੇਲ ਆ ਵੀਰੇ? ਉਮਰ ਆ ਗਈ ਇਹਦੀ ਦਸ ਮਹੀਨੇ ਤੇ ਪੰਜਾਹ ਜ਼ੀਰੋ ਬਾਹਠ ਦੀ ਆ ਗਈ ਹੈ।
ਹਾਂਜੀ, ਪੰਜਾਹ ਜ਼ੀਰੋ ਬਾਹਠ ਦੀ ਆ ਗਈ।
ਠੀਕ ਹੈ, ਇਹਦਾ ਮਦਰ ਰਿਕਾਰਡ ਵੀਰੇ?
ਮਦਰ ਕਾਰਡ ਇਹਦਾ ਵੀ ਪੱਚੀ ਪਲੱਸ ਸੀਗਾ ਇਹਦਾ।
ਠੀਕ ਹੈ, ਇਹਦਾ ਪੱਚੀ ਪਲੱਸ ਆ ਗਿਆ।
ਹਾਂਜੀ ਹਾਂਜੀ ਇਹਨਾਂ ਦਾ ਤੀਹ ਤੀਹ ਪਲੱਸ ਆ।
ਠੀਕ ਹੈ, ਜਰਸੀ ਦਾ ਪੱਚੀ ਪਲੱਸ ਮਦਰ ਕਾਰਡ ਹੈ। ਤੇ ਦੇਖੋ ਜੀ, ਬਹੁਤ ਸੋਹਣੀ ਬੋਦੀ ਵਾਲੀ ਵੱਛੀ ਆ, ਪੰਜਾਹ ਜ਼ੀਰੋ ਬਾਹਠ ਦੀ ਆ ਗਈ ਜਰਸੀ ਪੰਜਾਬ ਵਾਲੀ।
ਫੇਸ ਕੁਆਲਿਟੀ ਚੈੱਕ ਕਰਾਈ
ਲੈ ਖੋਲ ਲਾ ਫਿਰ ਵੀਰੇ, ਸੋਹਣਾ ਰੰਗ ਪ੍ਰਿੰਟ ਆ ਤੇ ਬੋਦੀ ਵਾਲੀ ਵੱਛੀ ਆ, ਪੰਜਾਬ ਵਾਲੀ ਜਰਸੀ ਆ ਗਈ। ਜੇ ਕਿਸੇ ਭਰਾ ਨੇ ਜਰਸੀ ਦਾ ਸ਼ੌਂਕ ਹੈ ਤੇ ਵਧੀਆ ਬੱਚੇ ਪਾਊਗੀ ਅੱਗੇ।
ਬਾਈ, ਬੋਦੇ ਵਾਲੀ ਆ, ਇਹ ਨਖਰਾ ਪੂਰਾ ਫੁੱਲ ਆ, ਕੁਆਲਿਟੀ ਬਹੁਤ ਆ,
ਹਾਂ ਦੇਖੋ ਜੀ, ਬਾਕੀ ਸਰੀਰ ਦੀ ਬਣਤਰ ਨਾ ਵੱਛੀ ਦੀ ਬਹੁਤ ਚੰਗੀ ਹੈ, ਗਲੀਟ ਬਹੁਤ ਵਧੀਆ ਵੱਛੀ ਦੀ, ਚੰਗੀ ਬਰੀਡ ਆ, ਪੰਜਾਹ ਜ਼ੀਰੋ ਬਾਹਠ ਦੀ ਆ ਗਈ ਤੇ ਪੰਜਾਬ ਵਾਲੀ ਜਰਸੀ, ਸੋਹਣਾ ਰੰਗ ਪ੍ਰਿੰਟ ਆ ਵੱਛੀ ਦਾ ਤੇ ਤੋਰਾ ਤਰਾ ਵੀ ਇੱਕ ਨੰਬਰ ਆ।
ਪੂਰੀ ਜਾਨ ਵਾਲੀ ਹੈ ਵੀ। ਆਪਾਂ ਇੱਕੋ ਉੱਥੇ ਹੀ ਲਈ ਆ ਜਿੱਥੋਂ। ਹਾਂਜੀ,
ਲਿਆ ਵੀ ਮੋੜ ਲਿਆ ਕਰਾਂ ਦੀ।
ਥਣ ਝੋਲੀ ਦੀ ਬਹੁਤ ਚੰਗੀ।
ਹਾਂ, ਥਣ ਝੋਲੀ ਦੀ ਓਕੇ ਦੀ ਰਿਪੋਰਟ ਆ। ਫੇਸ ਕੁਆਲਿਟੀ ਦੇਖੋ ਜੀ, ਮੱਥੇ 'ਚ ਟੋਆ, ਬੋਦੀ ਵਾਲੀ ਵੱਛੀ ਹੈ ਤੇ ਵੇਲ ਵੂਲ ਵੀ ਚੰਗੀ ਹੈ ਵੱਛੀ ਦੀ। ਤੇ ਬੰਦ ਦੇ ਕਰਾਂ ਦੀ ਬਾਈ।
ਹਾਂਜੀ,
ਇਹ ਵੀ ਦੰਦੋਂ ਖੀਰੀ ਹੈਗੀ ਬਾਈ?
ਖੀਰੀ ਖੀਰੀ ਜੀ।
ਠੀਕ ਹੈ, ਦੰਦੋਂ ਆ ਗਈਆਂ ਖੀਰੀਆਂ। ਤੇ ਬਹੁ ਵੀ ਕਿੰਨੇ ਨਾਗ ਆਪਣੇ ਕੋਲੇ ਕੁੱਲ ਹੋ ਗਏ? ਛੇ ਛੇ ਨਾਗ ਆ ਗਏ।
ਆਪਣੇ ਕੋ ਵੀਰੇ ਛੇ ਨਾਗ ਆ ਜੀ ਓਕੇ,
ਤੇ ਹੁਣ ਇਹਨਾਂ ਦੀ ਆਪਾਂ ਬਾਈ ਤੋਂ ਪੁੱਛਦੇ ਹਾਂ ਡਿਮਾਂਡ ਤੇ ਕੇਰਾਂ ਆਪਾਂ ਵੈਸੇ ਫੇਰ ਮਾਰ ਦਿੰਦੇ ਸਾਰੇ ਪਸ਼ੂਆਂ 'ਤੇ ਕੈਮਰਾ। ਸੋਹਣੇ ਪਸ਼ੂ ਆ, ਸਾਰੀਆਂ ਵੱਛੀਆਂ ਪੂਰੀਆਂ ਟੌਪ ਦੀਆਂ, ਚੰਗੇ ਸੀਮਨਾਂ ਦੀਆਂ, ਬਾਕੀ ਚੰਗੇ ਫਾਰਮ ਦੀ ਬਰੀਡ ਆ। ਬਾਈ ਕਹਿੰਦਾ ਵੀ ਸਾਰੀਆਂ ਵੱਛੀਆਂ ਇੱਕੋ ਫਾਰਮ ਚੋਂ ਲਈਆਂ। ਤੇ ਦੇਖੋ ਜੀ, ਆ ਪਹਿਲੇ ਨੰਬਰ ਵਾਲੀ ਵੱਛੀ ਦੰਦੋਂ ਖੀਰੀ ਆ, ਦੰਦ ਪੱਟ ਕੇ ਆਪਾਂ ਚੈੱਕ ਕਰਾ ਦੇ ਤੇ ਪੂਰੇ ਫੁੱਲ ਵੱਡੇ ਢਾਂਚੇ ਦੀ ਗਾਂ ਤਿਆਰ ਹੋਊਗੀ।
ਪੂਰਾ ਕੱਦ ਕਾਠ ਆ ਜੀ। ਵੀਰੇ ਆ ਚਾਰ ਬੱਚਿਆਂ ਦੇ ਤਾਂ ਸੀਮਨ ਲੱਗਣ ਵਾਲਾ ਹੀ ਆ ਜੀ, ਇਹ ਬਿਲਕੁਲ ਤਿਆਰ ਆ।
ਹਾਂ ਬਿਲਕੁਲ ਸੀਮਨ ਦੇ ਰੈਡੀ ਆ ਤਕਰੀਬਨ।
ਤਕਰੀਬਨ ਸਾਰੀਆਂ ਵੱਛੀਆਂ ਹੀ ਰੈਡੀ ਆ, ਉਹ ਦੋ ਤਿੰਨ ਦੋ ਮਹੀਨੇ ਨੂੰ ਹਾਂ ਲੈ ਲੈਣੀਆਂ ਸੀਮਨ।
ਹਾਂਜੀ, ਉਹ ਦੋ ਦੋ ਮਹੀਨਿਆਂ ਨੂੰ ਲੈ ਲੈਣੀ ਹੈ ਸੀਮਨ। ਹਾਂਜੀ,
ਤੇ ਆਹ ਬਿਲਕੁਲ ਚਾਰ ਜਿਹੜੇ ਨਗ ਆ ਵਿੱਚੋਂ ਬਿਲਕੁਲ ਸੀਮਨ ਦੇ ਰੈਡੀ ਆ, ਤੇ ਆਪਦੇ ਚੋਇਸ ਦਾ ਜਿਹੜਾ ਮਰਜ਼ੀ ਚੰਗਾ ਸੀਮਨ ਭਰਾ ਲਿਓ।
ਇਹ ਤੇ ਵੀਰੇ ਜਾਂਦੇ ਸੀਮਨ ਲੈ ਲੈਣੀ ਹੈ।
ਤੇ ਲੈ ਵੀਰੇ ਆ ਜਾ ਫਿਰ ਬੋਬੀ, ਇਹਨਾਂ ਦੀ ਡਿਮਾਂਡ ਦੱਸ ਫਿਰ ਹੁਣ, ਡਿਮਾਂਡ ਕੀ ਰਹੂਗੀ?
ਹਾਂਜੀ। ਡਿਮਾਂਡ ਨਹੀਂ ਵੀਰੇ, ਆਪਾਂ ਉਸ ਹਿਸਾਬ ਨਾਲ ਕਰਾਂਗੇ।
ਡਿਮਾਂਡ ਨਾ ਭੱਜਣ ਵਾਲੀ ਕਰਦੀ। ਹਾਂ,
ਡਿਮਾਂਡ ਵੀਰੇ ਜਿਹੜੀ ਆਪਾਂ ਕਰਾਂਗੇ, ਉਹ ਕੋਈ ਕਰਦਾ ਨਹੀਂ ਇਹੋ ਜਿਹੀਆਂ ਮੱਛੀਆਂ ਦੀ।
ਇਹ ਤਾਂ ਵਾਕਈ ਗੱਲ ਸਹੀ ਹੈ ਜੀ ਆ ਬਾਈ ਦੀ। ਬਾਈ ਕਹਿੰਦਾ ਵੀ ਜਿਹੜੀ ਡਿਮਾਂਡ ਆਪਾਂ ਕਰਾਂਗੇ ਜਾਂ ਇਦੋਂ ਪਹਿਲਾਂ ਕਰਦੇ ਰਹੇ ਆ ਵੀਡੀਓ ਦੇ ਵਿੱਚ, ਬਾਈ ਦੇ ਮੁੱਲ ਜਿਹੜੇ ਹੁੰਦੇ ਆ ਬਿਲਕੁਲ ਜੈਨੂਅਨ ਜੇ, ਹਰੇਕ ਭਰਾ ਦੇ ਪੜਤੇ ਚ ਆਉਣ ਵਾਲੇ ਰੇਟ ਹੁੰਦੇ ਆ।
ਪਿਛਲੀ ਵੀਡੀਓ 'ਚ ਵੀ ਆਪਣਾ ਭਾਅ ਬਹੁਤ ਜਾਇਜ਼ ਸੀ, ਉਹ ਵੀਰ ਆਪਣੇ ਬਾਹਰ ਬੈਠੇ ਉਹਨਾਂ ਨੇ
ਹਾਂ, ਬਾਕੀ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਚੰਗੇ ਫਾਰਮ 'ਚ ਗਈਆਂ।
ਬਹੁਤ ਵਧੀਆ, ਬਹੁਤ ਵਧੀਆ ਫਾਰਮ 'ਚ ਗਈਆਂ ਵਾ।
ਹਾਂ, ਆਪਾਂ ਨਾ ਤਾਂ ਚਲੋ ਕੀ ਲੈਣਾ, ਬਹੁਤ ਵਧੀਆ ਫਾਰਮ 'ਚ ਗਈਆਂ।
ਹਾਂਜੀ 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 ਹਾਂਜੀ।
ਤੇ ਬਹੁ ਵੀ ਫਿਰ ਦੱਸੀ ਇਹਨਾਂ ਦਾ ਵੀਰੇ ਕੀ ਰੇਟ ਰਹੂਗਾ
ਇਹਨਾਂ ਦਾ ਰੇਟ ਵੀਰੇ ਆਪਾਂ ਡੇਢ ਲੱਖ ਰੁਪਈਆ ਮੰਗਦੇ ਆ ਜੀ, ਛੇਆਂ ਨਗਾਂ ਦਾ ਡੇਢ ਲੱਖ।
ਛੇਆਂ ਨਗਾਂ ਦਾ? ਸਣੇ ਜਰਸੀ, ਠੀਕ ਆ।
ਹਾਂਜੀ, ਤੇ ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ ਜੀ।
ਛੇਆਂ ਨਗਾਂ ਦਾ ਰੁਪਈਆ ਮੰਗਦਾ ਬਾਈ ਡੇਢ ਲੱਖ ਰੁਪਈਆ।
ਪੱਚੀ ਹਜ਼ਾਰ ਦਾ ਪੁੱਠਾ ਪੈ ਗਿਆ ਜੀ।
ਹਾਂ, ਪੱਚੀ ਹਜ਼ਾਰ ਦਾ ਪੁੱਠਾ ਪੈ ਗਿਆ।
ਤੇ ਪੱਚੀ ਹਜ਼ਾਰ ਦੀ ਆ ਇਹੋ ਜਿਹੀ ਵੱਛੀ ਦਿੰਦਾ ਨਹੀਂ ਵੀਰ ਕੋਈ।
ਤੇ ਜੇ ਆਪਾਂ ਹਿਸਾਬ ਲਾਈਏ ਤਾਂ ਪੱਚੀ ਹਜ਼ਾਰ ਦੀ ਕੋਈ ਇਹੋ ਜਿਹੀ ਵੱਛੀ ਖੀਰੀ, ਦੰਦੋਂ ਖੀਰੀ, ਤੇ ਇਹੋ ਜਿਹਾ ਰੰਗ ਪ੍ਰਿੰਟ ਤੇ ਐਡਾ ਕੱਦ ਕਾਠ ਵੱਛੀ ਦਾ, ਪੰਜ ਫੁੱਟ ਦੇ ਲਾਗੇ ਬੰਨੇ ਕੱਦ ਕਾਠ ਆ।
ਹਾਂਜੀ, ਤੇ ਕੱਦ ਕਾਠ ਆਲਾ ਵੀਰੇ ਪੈਂਤੀ ਹਜ਼ਾਰ ਮੰਗਦਾ ਇਹੋ ਜਿਹਾ,
ਹਾਂ, ਆਹ ਚੀਜ਼ਾਂ ਕੋਈ ਪੱਚੀ ਹਜ਼ਾਰ ਚ ਦਿੰਦਾ ਨਹੀਂ। ਤੇ ਬਹੁਤ ਸੋਹਣੇ ਰੰਗ ਪ੍ਰਿੰਟ ਤੇ ਚੰਗੀ ਕੁਆਲਿਟੀ ਦੀਆਂ ਵੱਛੀਆਂ ਆ ਗਈਆਂ।
ਚਾਲੀ ਚਾਲੀ ਹਜ਼ਾਰ ਰੁਪਈਆ ਮੰਗਦੇ ਅਗਲਾ।
ਤੇ ਇਹ ਡੇਢ ਲੱਖ ਰੁਪਈਆ ਡਿਮਾਂਡ ਆ ਵੱਛਿਆਂ ਦੀ, ਤੇ ਦੋ ਸੌ ਕਿਲੋਮੀਟਰ ਕਿਰਾਇਆ ਫਰੀ ਜੀ।
ਹਾਂਜੀ, ਕਿਰਾਇਆ ਫ੍ਰੀ। ਜੇ ਕੋਈ ਆ ਵੀਰੇ ਇਦਾਂ ਤਿੰਨੇ ਇਕੱਠੀਆਂ ਲਊਗਾ ਤਾਂ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਹਾਂ, ਜੇ ਕੋਈ ਆ ਪਹਿਲੀਆਂ ਤਿੰਨ ਇਕੱਠੀਆਂ ਲਊਗਾ ਜਾਂ ਕੋਈ ਵੀ ਵਿੱਚੋਂ ਤਿੰਨ ਲੈਂਦਾ ਤੇ ਤਿੰਨਾਂ ਦਾ ਹੈਗਾ ਸੌ ਕਿਲੋਮੀਟਰ।
ਹਾਂਜੀ, ਕੋਈ ਵੀ ਲੈਂਦਾ ਆ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਠੀਕ ਹੈ। ਲਓ ਵੀ ਸੱਜਣੋ,
ਹਾਂਜੀ, ਤੇ ਜੇ ਕੋਈ ਕੱਲੀ ਕੱਲੀ ਲਊ, ਉਹ ਉਸ ਹਿਸਾਬ ਨਾਲ ਕਰਾਂਗੇ।
ਉਹ ਹੋ ਜਾ ਹੋ ਜੂਗਾ।
ਹਾਂਜੀ,
ਤੇ ਰੇਟ ਬਾਈ ਨੇ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ, ਡੇਢ ਲੱਖ ਰੁਪਈਆ ਬਾਈ ਨੇ ਡਿਮਾਂਡ ਕਰੀ ਹੈ ਜੀ ਛੇ ਨਗਾਂ ਦੀ। ਤੇ ਵਿੱਚੋਂ ਤੇ ਵਿੱਚੋਂ ਮਾਨਤਾਨ ਬਹੁਤ ਵੀ ਹੋ ਜੂ।
ਇਹ ਦੀਵਾਲੀ ਦਾ ਆਫਰ ਹੀ ਆ ਜੀ। ਮਾਨਤਾਨ ਕਰਾਂਗੇ ਭਾਜੀ, ਦੀਵਾਲੀ ਦਾ ਆਫਰ ਕਰਦੇ ਆ।
ਠੀਕ ਹੈ, ਦੀਵਾਲੀ ਦਾ ਆਫਰ ਹੀ ਆ ਹੈ।
ਹਾਂਜੀ ਹਾਂਜੀ, ਮਾਨਤਾਨ ਵੀ ਕਰਾਂਗੇ ਆਏ ਵੀਰ ਦਾ।
ਲਓ ਵੀ ਸੱਜਣੋ, ਠੀਕ ਹੈ। ਤੇ ਡੇਢ ਲੱਖ ਰੁਪਈਆ ਬਾਈ ਕਹਿੰਦਾ ਡਿਮਾਂਡ ਹੈ, ਤੇ ਵਿੱਚ ਦੋ ਸੌ ਕਿਲੋਮੀਟਰ ਬਾਈ ਕਹਿੰਦਾ ਵੀ ਆਪਣਾ ਹੈਗਾ ਕਿਰਾਇਆ ਫ੍ਰੀ। ਤੇ ਜੇ ਕੋਈ ਭਰਾ ਇਕੱਠੇ ਨਗ ਲਊਗਾ ਦੋ ਸੌ ਕਿਲੋਮੀਟਰ, ਤੇ ਜੇ ਕੋਈ ਅੱਧੀਆਂ ਲੈਂਦਾ, ਤਿੰਨ ਲੈਂਦਾ, ਤੇ ਉਹਦਾ ਹੈਗਾ ਸੌ ਕਿਲੋਮੀਟਰ ਪਹੁੰਚ ਫ੍ਰੀ। ਬਾਕੀ ਮਾਨਤਾਨ ਘਰੇ ਆਏ ਗਏ ਦਾ ਖੁੱਲ੍ਹਾ ਹੋ ਜਾਊਗਾ। ਤੇ ਫੋਨ ਲਾ ਲਿਓ ਵੀਰ ਨੂੰ। ਤੇ ਜਾਇਜ਼ ਰੇਟ ਆ ਬਾਈ ਦੇ। ਤੇ ਬਹੁਤ ਸੋਹਣੇ ਨਗ ਆ ਗਏ, ਛੇ ਨਗ ਆ ਗਿਆ ਜੀ ਵੀਡੀਓ ਦੇ ਵਿੱਚ।
ਪੂਰੀਆਂ ਕੱਦ ਕਾਠ ਵਾਲੀਆਂ ਭਾਜੀ।
ਤੇ ਸੋਹਣੇ ਕੱਦ ਕਾਠ ਆ, ਚੰਗੇ ਵਜਨ ਵਜੂਦ ਆ। ਕੋਈ ਐ ਨਾ ਕੋਈ ਭਰਾ ਮੰਨੇ ਵੀ ਪਹਿਲੀਆਂ ਚਾਰ ਜਿਹੜੀਆਂ ਵੱਛੀਆਂ ਵੀ ਜਾਂ ਛੋਟੀਆਂ ਹੋਣਗੀਆਂ ਜਾਂ ਵੱਡੀ ਉਮਰ ਦੀਆਂ ਹੋਣਗੀਆਂ। ਦੰਦ ਆਪਾਂ ਵੈਸੇ ਬਕਾਇਦਾ ਸਾਰੇ ਪੱਟ ਕੇ ਚੈੱਕ ਕਰਾਤੇ ਆ। ਸਾਰੀ ਡਿਟੇਲ ਆਪਾਂ ਜਾਣਕਾਰੀ ਬਾਈ ਤੋਂ ਸੱਜਣੋਂ ਲੈ ਲਈ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਦੇ ਕੋਈ ਵੀ ਵੱਛੀ ਫਿੱਟ ਹੋਈ ਤੇ ਤਸੱਲੀ ਨਿਰਖ ਪਰਖ ਤੁਸੀਂ ਪਸ਼ੂ ਦੀ ਕਰਨੀ ਹੈ। ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ ਤੇ ਪਸ਼ੂ ਨੂੰ ਹਰੇਕ ਐਂਗਲ ਤੋਂ ਦਿਖਾਉਣਾ। ਬਹੁ ਵੀ ਨੰਬਰ ਬੋਲਦੇ ਆ ਉਹਦਾ ਦੁਬਾਰਾ।
ਸਤਾਨਵੇਂ ਸੱਤ ਸੌ ਨੱਬੇ ਅਠਾਈ ਛੇ ਸੌ ਇਕਹੱਤਰ।
ਠੀਕ ਹੈ। ਲਓ ਵੀ ਸੱਜਣੋ, ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ, ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।